ਛੇ ਕਿੱਲਿਆਂ ਦੇ ਵਿੱਚ ਬਣਾ ਰਹੇ ਆਗੇ ਔਰ ਜੰਗੀ ਪੱਧਰ ਦੇ ਉੱਤੇ ਬਣੂਗਾ ਔਰ ਇੱਕ ਨਵੀਂ ਟਕਨੀਕ ਨਾਲ, ਨਵੇਂ ਤਰੀਕੇ ਨਾਲ, ਨਵੇਂ ਵਰਗ ਦੇ ਨਾਲ।
ਚੌਵੀ ਸਾਢੇ ਚੌਵੀ ਕਿਲੋ ਦੁੱਧ ਕੱਢਿਆ ਜੀ। ਆਪਣਾ ਕਰਮ ਵਾਲੇ ਇਹ ਸਾਢੇ ਚਾਰ ਲੱਖ ਰੁਪਏ ਜੀ।
ਕੀਮਤ ਕੀ ਰਹੂਗੀ ਜੀ?
ਉੱਨੀ ਵੀਹ ਕਿਲੋ ਦੁੱਧ ਪਿਛਲੇ ਕਰੇ, ਇਹਦੀ ਫੈਟ ਵੀ ਅੱਠ ਜ਼ੀਰੋ ਆਉਂਦੀ ਹੈ ਜੀ।
ਟਾਈਮ ਹੁਣ ਹਾਜ਼ਰ ਕਿੰਨਾ ਹੈ ਜੀ? ਪ੍ਰਾਈਸ
ਹੁਣ ਇਹਦੇ ਥੱਲੇ ਦਸ ਤੋਂ ਬਾਰਾਂ ਕਿਲੋ, ਪਰਸੋਂ ਸੂਈ ਥੱਲੇ ਬੋਲੀ ਹੈ ਜੀ।
ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਆਪਾਂ ਸਰਦਾਰ ਲਾਭ ਸਿੰਘ ਦੇ ਨੌਰੇ 'ਚ ਖੜੇ ਆਂਗੇ, ਜਿਹੜਾ ਅੱਜ ਡੈਰੀ ਫਾਰਮ ਉਹ ਬਣਾਉਣ ਜਾ ਰਹੇ ਆ, ਦੋ ਮਹੀਨਿਆਂ ਤੱਕ ਬਣ ਜੂਗਾ। ਉਹ ਬੱਲੂਆਣਾ ਰੋਡ ਦੇ ਨੀਅਰ ਪੈਟਰੋਲ ਪੰਪ ਦੇ ਬਿਲਕੁਲ ਬੈਕ ਸਾਈਡ ਆਗਾ। ਉਹ ਤਿਆਰ ਹੁੰਦੇ ਇਹ ਕਾਫੀ ਪੰਜ ਛੇ ਕਿੱਲਿਆਂ ਦੇ ਵਿੱਚ ਬਣਾ ਰਹੇ ਆਗੇ ਔਰ ਜੰਗੀ ਪੱਧਰ ਦੇ ਉੱਤੇ ਬਣੂਗਾ ਔਰ ਇੱਕ ਨਵੀਂ ਟਕਨੀਕ ਨਾਲ, ਨਵੇਂ ਤਰੀਕੇ ਨਾਲ, ਨਵੇਂ ਵਰਗ ਦੇ ਨਾਲ ਇਹ ਬਣਾ ਰਹੇ ਆਗੇ। ਇਹ ਨਵੇਂ ਉਤਸ਼ਾਹ ਨਾਲ, ਜਿਵੇਂ ਹੁਣ ਇਹ ਨੌਜਵਾਨਾਂ ਨੇ ਨਵੇਂ ਨਵੇਂ ਮੇਲੇ ਵੇਖੇ, ਜਿਵੇਂ ਜਗਰਾਉਂ ਦਾ ਮੇਲਾ, ਚਿੜਕ ਦਾ ਮੇਲਾ, ਜਿਹੜੇ ਮੇਲਿਆਂ ਤੇ ਗਏ ਨਾਮੀ ਮੱਝਾਂ ਗਾਵਾਂ ਲੈ ਕੇ ਸ਼ੌਂਕ ਪੈਦਾ ਹੁੰਦਾ, ਉੱਥੋਂ ਸ਼ੌਂਕ ਦੇ ਨਾਲ ਹੁਣ ਇੱਕ ਕਿਸਾਨ ਭਰਾਵਾਂ ਨੂੰ ਇਹ ਡੈਰੀ ਫਾਰਮ ਦੇ ਸ਼ੌਂਕ ਫੇਰ ਦੁਬਾਰਾ ਜਾਗ ਪਏ। ਔਰ ਵਾਤਾਵਰਨ ਇੱਥੇ ਖੁੱਲ੍ਹਾ ਆਪਦੇ ਖੇਤ ਦੇ ਵਿੱਚ ਆ ਔਰ ਪੰਜ ਛੇ ਕਿੱਲਿਆਂ ਤੋਂ ਇਲਾਵਾ ਇਹਨਾਂ ਕੋਲੇ ਜ਼ਮੀਨ ਵੀ ਹੋਰ ਬਹੁਤ ਜ਼ਿਆਦਾ ਹੈ। ਭਾਈ ਪੂਰਾ ਖੁੱਲ੍ਹਾ ਛੱਡ ਕੇ ਰੱਖਣਗੇ। ਇਹ ਬਿਨਾਂ ਸੰਗਲ ਤੋਂ ਇਸ ਫਾਰਮ ਦੇ ਵਿੱਚ ਤੁਹਾਨੂੰ ਗਾਈਆਂ ਮਿਲਣਗੀਆਂ, ਮੱਝਾਂ ਮਿਲਣਗੀਆਂ ਔਰ ਬੰਦਿਸ਼ ਨਹੀਂ ਹੋਊਗੀ। ਜਿਵੇਂ ਕਿ ਵਿਖਾਈਏ ਆਪਾਂ ਬੰਦਿਆਂ ਵਾਸਤੇ ਸਵਿਮਿੰਗ ਪੂਲ ਬਣਾਉਂਦੇ ਆ, ਉਹ ਸਵਿਮਿੰਗ ਪੂਲ ਆ ਨਾਲ ਤਿਆਰ ਹੋਈ ਜਾਂਦਾ ਹੈਗਾ। ਔਰ ਜਿਵੇਂ ਫਿਰ ਵੇਖੀਏ ਸ਼ੈੱਡ ਲੰਮੇ, ਬਹੁਤ ਜ਼ਿਆਦਾ ਲੰਮੇ ਚੌੜੇ ਔਰ ਏਰੀਏ ਦੇ ਨਾਲ ਔਰ ਕੀਮਤੀ ਜ਼ਮੀਨ ਦੇ ਵਿੱਚ ਆਪਦੇ ਪੂਰਾ ਲੰਮਾ ਚੌੜਾ ਸ਼ੈੱਡ ਬਣਨਾ ਹੈਗਾ। ਇਹ ਨਹੀਂ ਹੋਊਗਾ ਵੀ ਦਸ ਮਹੀਆਂ ਇੱਕੇ ਜਗ੍ਹਾ ਬੰਨੀਆਂ ਰਹੀਆਂ, ਪੂਛਾਂ ਮਾਰੀ ਗਈਆਂ, ਤੁਹਾਡੇ ਤੇ ਮੂਤ ਪਾਈ ਗਈਆਂ ਵੇਖਣ ਨੂੰ। ਔਰ ਬਾਹਰੋਂ ਵੀ ਜਿਹੜਾ ਬੰਦਾ ਵਿਜ਼ਿਟ ਕਰੂਗਾ ਅੱਜ ਤੋਂ ਦੋ ਮਹੀਨਿਆਂ ਨੂੰ, ਉਹਦਾ ਖਾਸ ਪ੍ਰਬੰਧ ਕੀਤਾ ਜਾਊਗਾ, ਖਾਸ ਦੇਖ ਰੇਖ ਕੀਤੀ ਜਾਊਗੀ ਔਰ ਉਸ ਦਾ ਪੂਰਾ ਧਿਆਨ ਰੱਖ ਕੇ ਇਹ ਆਪਾਂ ਬਣ ਰਿਹਾ ਹੈਗਾ। ਹੁਣ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਵੀ ਇਹ ਸਾਨੂੰ ਤੁਸੀਂ ਤੁਸੀਂ ਆਪ ਵੀ ਲਾਭ ਸਿੰਘ ਸਰਦਾਰ ਜੀ, ਸਾਨੂੰ ਤੁਸੀਂ ਤੁਸੀਂ ਵੀ ਕੁਛ ਜਾਣਕਾਰੀ ਦਿਓ। ਹਾਂਜੀ ਸਰਦਾਰ ਜੀ, ਇਹ ਤੁਹਾਨੂੰ ਸ਼ੌਂਕ ਕਦੋਂ ਤੋਂ ਪਿਆ?
ਮੈਨੂੰ ਤਾਂ ਬਚਪਨ ਤੋਂ ਹੀ ਸ਼ੌਂਕ ਹੈ ਜੀ ਇਹਨਾਂ ਦਾ।
ਅੱਛਾ ਜੀ, ਬਚਪਨ ਤੋਂ ਤੁਹਾਨੂੰ ਸ਼ੌਂਕ ਆ।
ਹਾਂਜੀ ਹਾਂਜੀ, ਮੇਰੇ ਦਾਦਾ ਜੀ ਤੋਂ ਪਿਆ ਸੀਗਾ ਜੀ ਮੈਨੂੰ।
ਦਾਦਾ ਜੀ ਦਾ ਕੀ ਨਾਂ ਸੀ?
ਸ਼ੇਰ ਸਿੰਘ ਜੀ।
ਇਹਨਾਂ ਦੇ ਦਾਦਾ ਜੀ ਦਾ ਨਾਂ ਸ਼ੇਰ ਸਿੰਘ ਸੀਗਾ। ਉਹਨਾਂ ਤੋਂ ਇਹਨਾਂ ਨੂੰ ਬਚਪਨ ਤੋਂ ਹੀ ਪਸ਼ੂ ਦਾ ਸ਼ੌਂਕ ਪਿਆ ਔਰ ਸ਼ੌਂਕ ਪੈਂਦਾ ਪੈਂਦਾ ਹੁਣ ਇਹ ਜੰਗੀ ਪੱਧਰ ਤੇ ਨਾਲ ਨਾਲ ਖੇਤੀ ਦਾ ਕੰਮ ਵੀ, ਪੈਟਰੋਲ ਪੰਪ ਵੀ, ਇੱਕ ਪੈਟਰੋਲ ਪੰਪ ਵੀ ਆ ਤੇ ਨਾਲ ਫਿਰ ਆਪਣਾ ਇਹ ਡੇਅਰੀ ਫਾਰਮ ਦਾ ਸਹਾਇਕ ਧੰਦਾ ਕੀਤਾ ਹੈ।
ਹਾਂਜੀ, ਪੈਟਰੋਲ ਪੰਪ ਸੇਠ ਜੀ ਦਾ ਜਿਹਨਾਂ ਨਾਲ ਸਾਂਝਾ।
ਇਹ ਤਾਂ ਇਸ ਤਰ੍ਹਾਂ ਦਾ ਧੰਦਾ ਕਰ ਰਹੇ ਆ, ਨੌਜਵਾਨ ਵਰਗ ਇਹਨਾਂ ਤੋਂ ਆ ਕੇ ਟ੍ਰੇਨਿੰਗ ਵੀ ਲੈ ਸਕਦਾ ਹੈ, ਪ੍ਰੇਰਣਾ ਵੀ ਲੈ ਸਕਦਾ ਹੈ ਇਸ ਤੋਂ। ਇਹ ਵੀਰ ਸਰਦਾਰ ਲਾਭ ਸਿੰਘ ਤੋਂ ਤੁਸੀਂ ਕੋਈ ਵੀ ਜਾਣਕਾਰੀ ਨਵੀਂ ਨਵੇਂ ਵਰਗ ਦੇ, ਜਿਹੜਾ ਬੱਚਾ ਨਵਾਂ ਵਰਗ ਦਾ ਉਹ ਇਹਨਾਂ ਤੋਂ ਟ੍ਰੇਨਿੰਗ ਲੈ ਸਕਦਾ। ਇਹਨਾਂ ਤੋਂ ਜ਼ੀਰੋ ਲੈਵਲ ਤੋਂ ਲਾ ਕੇ ਇਹਨਾਂ ਨੇ ਹਾਈ ਲੈਵਲ ਤੱਕ ਇਹ ਸ਼ੈੱਡ ਬਣਾਉਣਾ ਹੈਗਾ। ਉਹਦਾ ਅਸੀਂ ਨੰਬਰ ਬਾਈ ਜੀ ਦਾ, ਸਰਦਾਰ ਲਾਭ ਸਿੰਘ ਦਾ ਨੰਬਰ ਦੇਵਾਂਗੇ ਸਕਰੀਨ ਤੇ, ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਠਿੰਡੇ ਤੋਂ ਬੱਲੂਆਣਾ ਕੋਈ ਭਾਈ ਦੂਰ ਨਹੀਂ, ਕਿੰਨੇ ਕਿਲੋਮੀਟਰ?
ਪੰਦਰਾਂ ਕਿਲੋਮੀਟਰ ਹੈ ਜੀ,
ਪੰਦਰਾਂ ਕਿਲੋਮੀਟਰ ਆ ਬਠਿੰਡੇ ਤੋਂ, ਇਧਰੋਂ ਗਿੱਦੜਬਾਹੇ ਤੋਂ ਵੀ ਨਾਲ ਰਹਿ ਜਾਂਦਾ ਹੈ, ਬਾਰਾਂ ਕਿਲੋਮੀਟਰ ਰਹਿ ਜਾਂਦਾ ਹੈ ਔਰ ਰੋਡ ਹਾਈਵੇ ਦੇ ਉੱਤੇ ਹੈਗਾ।
ਬਾਰਾਂ ਕਿਲੋਮੀਟਰ ਹੈ ਜੀ ਗਿੱਦੜ।
ਤੇ ਫਿਰ ਹੁਣ ਆਪਣੇ ਕੋਲੇ ਕਿੰਨੀਆਂ ਕੁ ਮੱਝਾਂ ਜੀ?
ਹੁਣ ਆਪਣੇ ਕੋਲੇ ਛੋਟੇ ਮੋਟੇ ਮਿਲਾ ਕੇ ਸਵਾ ਸੌ ਪਸ਼ੂ ਹੈ ਜੀ।
ਸਵਾ ਸੌ ਪਸ਼ੂ ਇਸ ਟਾਈਮ ਹੁਣ ਹਾਜ਼ਰ ਆ ਗਏ।
ਹਾਂਜੀ,
ਇਹਨਾਂ ਦੀ ਜਿਹੜੀ ਸਮਤਾ ਹੈਗੀ, ਇਹਨਾਂ ਦਾ ਹਜ਼ਾਰ ਪਸ਼ੂ ਤੱਕ ਕਰਨ ਦੀ ਸਮਤਾ ਹੈਗੀ। ਅੱਛਾ, ਫਿਰ ਇਹਨਾਂ ਦਾ ਅਸੀਂ ਨੰਬਰ ਸਕਰੀਨ ਤੇ ਦੇ ਦਿਆਂਗੇ। ਕੋਈ ਚੰਗੀ ਮੈਂਹ ਪੰਦਰਾਂ ਸੋਲਾਂ ਕਿਲੋ ਵਾਲੀ, ਅਠਾਰਾਂ ਕਿਲੋ ਵਾਲੀ, ਵੀਹ ਕਿਲੋ ਵਾਲੀ ਕਿਸੇ ਨੇ ਸੇਲ ਪਰਚੇਜ ਵਾਸਤੇ ਵੇਚਣੀ ਆਗੀ, ਉਹ ਬਾਈ ਜੀ ਨਾਲ ਨੰਬਰ ਦੇ ਉੱਤੇ ਸੰਪਰਕ ਕਰਕੇ ਦੱਸ ਸਕਦੇ ਆ। ਇਹਨਾਂ ਨੇ ਕਮ ਸੇ ਕਮ ਹਜ਼ਾਰ ਮੈਂਹ ਜਦੋਂ ਇਹ ਤਿਆਰ ਹੋ ਜਾਊਗਾ ਉਹਦੇ ਵਿੱਚ ਹਜ਼ਾਰ ਮੈਂਹ ਪਾਉਣੀ ਆ ਭਾਈ, ਉਸ ਮੈਂਹ ਵਾਸਤੇ ਤੁਹਾਨੂੰ ਮੰਡੀ ਤੇ ਜਾਣ ਦੀ ਜ਼ਰੂਰਤ ਨਹੀਂ ਪਊਗੀ ਔਰ ਇਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋਗੇ। ਅਗਰ ਤੁਸੀਂ ਇਹਨਾਂ ਕੋਲੋਂ ਜਦੋਂ ਚੰਗੀਆਂ ਮਈਆਂ ਵੀਹ ਵੀਹ ਕਿਲੋ ਵਾਲੀਆਂ ਹੋਣਗੀਆਂ, ਜਦੋਂ ਤੋਕੜਾਂ ਹੋ ਜਾਂਦੀਆਂ, ਉਦੋਂ ਤੁਸੀਂ ਭਾਈ ਗਰੰਟੀ ਸ਼ੁਦਾ ਟੈਗ ਵਾਲੀਆਂ ਔਰ ਉਹਨਾਂ ਦੇ ਉੱਤੇ ਪੂਰੀ ਡਿਟੇਲ ਮਿਲੂਗੀ ਵੀ ਕਿੰਨਾ ਦੁੱਧ ਮਿਲਿਆ,
ਰਜਿਸਟਰਾਂ 'ਚ, ਕੰਪਿਊਟਰਾਂ 'ਚ ਸਾਰੀ ਡਿਟੇਲ ਹੋਊਗੀ, ਹਰੇਕ ਮੱਝ ਦਾ ਡਾਟਾ ਮਿਲੂਗਾ ਜੀ।
ਕੰਪਿਊਟਰ ਦੇ ਵਿੱਚ ਡਿਟੇਲ ਮਿਲੂਗੀ, ਦੁੱਧ ਦਾ ਰਿਕਾਰਡ ਮਿਲੂਗਾ ਤੁਹਾਨੂੰ ਔਰ ਕੁਆਲਿਟੀ ਮਿਲੂਗੀ, ਕਿਹੜੀ ਨਸਲ ਆ ਗਈ, ਉਹ ਸਾਰੀ ਜਾਣਕਾਰੀ ਤੁਸੀਂ ਤੋਕੜ ਮਹਿ ਦੀ ਬਕਾਇਦਾ ਲਿਖ ਕੇ ਲਿਜਾ ਸਕਦੇ ਹੋਗੇ। ਉਹ ਤੁਸੀਂ ਭਾਈ ਪਾਲਣ ਵਾਸਤੇ ਅਗਰ ਅਗਲੇ ਸੂਏ ਉਹ ਸੂਪੀ ਤੁਸੀਂ ਇਹਨਾਂ ਨੂੰ ਵਾਪਸ ਵੀ ਵੇਚ ਸਕਦੇ ਹੋ, ਇਹ ਇਸ ਵਾਅਦੇ ਤੇ ਦੇਣਗੇ। ਕੋਈ ਚੰਗੀ ਮਹਿ ਲੈਣੀ ਹੈ ਤਾਂ ਤੁਸੀਂ ਉਹ ਮਹਿ ਵਾਪਸ ਵੀ ਇਹਨਾਂ ਨੂੰ ਦੇ ਸਕਦੇ ਹੋ, ਆਮ ਨਾਲੋਂ ਹਜ਼ਾਰ ਰੁਪਈਆ ਤੁਹਾਨੂੰ ਵੱਧ ਕੇ ਦੇਣਗੇ। ਤੋ ਤੋਕੜਾਂ ਮੱਝਾਂ ਆਪਾਂ ਕਿੰਨੀਆਂ ਕੁ ਸੇਲ ਕਰਨਗੇ ਜੀ?
ਤੋਕੜ ਮੱਝਾਂ ਇਸ ਵਕਤ ਆਪਣੇ ਕੋਲੇ ਪੱਚੀ ਤੋਂ ਤੀਹ ਪਸ਼ੂ ਹੈ ਜੀ।
ਇਹਨਾਂ ਕੋਲੇ ਭਾਈ ਪੱਚੀ ਤੋਂ ਤੀਹ ਪਸ਼ੂ ਹੈਗੇ, ਜਿਨ੍ਹਾਂ ਦੇ ਵਿੱਚੋਂ ਗੱਭਣਾਂ ਕਿੰਨੀਆਂ ਜੀ?
ਵਿੱਚ ਹੀ ਸਾਰੇ ਪਿਆ ਹੋਏ ਜੀ, ਪੰਜ ਸੱਤ ਖਾਲੀ ਹੈ, ਬਾਕੀ ਸਾਰੀਆਂ ਗੱਭਣਾਂ ਜੀ।
ਸਾਰੀਆਂ ਗੱਭਣਾਂ ਭਾਈ, ਨਾਮੀ ਮਈਆਂ ਹੈਗੀਆਂ, ਚੰਗੀਆਂ ਮਈਆਂ। ਕਿਸੇ ਨੇ ਜੇ ਮਤਲਬ ਤੋਕੜ ਪਾਲਣ ਦਾ ਸ਼ੌਂਕ ਰੱਖਦਾ ਵੀਰ, ਕੋਈ ਆਪ ਦਾ ਛੋਟਾ ਡੇਅਰੀ ਫਾਰਮ ਵਾਲਾ ਹੈਗਾ ਜਿਵੇਂ ਪਾਲ ਕੇ, ਤਾਂ ਉਹ ਇਹਨਾਂ ਕੋਲੋਂ ਲਿਜਾ ਸਕਦਾ। ਸਰਦਾਰ ਲਾਭ ਸਿੰਘ ਦਾ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਚੱਲਦਾ ਰਹੂਗਾ, ਇਹ ਦੱਸਣਗੇ ਕੁਛ। ਦਿਓ ਜੀ ਜਾਣਕਾਰੀ ਤੁਸੀਂ।
ਅਸੀਂ ਤਾਂ ਇਹੀ ਦੱਸਣਾ ਚਾਹੁੰਦੇ ਹਾਂ ਭਰਾ, ਜੇ ਨੇ ਪੰਦਰਾਂ ਪਲੱਸ ਤੋਂ ਉੱਪਰ ਮੱਝ ਸਾਨੂੰ ਵੇਚਣੀ ਹੈ, ਸਾਨੂੰ ਫੋਨ ਕਰੇ, ਲਾਈਵ ਚਵਾ ਕੇ ਤਿੰਨ ਟਾਈਮ ਚਵਾ ਕੇ ਲਵਾਂਗੇ, ਤਿੰਨ ਟਾਈਮ ਚਵਾ ਕੇ ਵੇਚਾਂਗੇ। ਅੱਗੇ ਟਾਈਮ ਤਿੰਨ ਟਾਈਮ ਚੋ ਕੇ ਲੈ ਕੇ ਜਾਵੇ ਆਪਣੇ ਕੋਲੋਂ ਬੰਦਾ। ਵੀਹ ਬਾਈ ਕਿਲੋ ਵਾਲੀ ਜੋ ਮੱਝ ਮੈਂ ਕਿਸੇ ਨੇ ਲੈਣੀ ਹੈ, ਵੇਚਣੀ ਹੈ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਤੋਕੜ ਮੱਝ, ਚੰਗੀ ਮੱਝ ਦੀ ਕੱਟੀ ਆਪਣੇ ਕੋਲੇ ਹਰ ਵਕਤ ਅਵੇਲੇਬਲ ਹੈ, ਜਦੋਂ ਮਰਜ਼ੀ ਆਪਣੇ ਤੋਂ ਲੈ ਸਕਦਾ ਬੰਦਾ। ਠੀਕ ਹੈ ਜੀ। ਖਾਲੀ ਮੱਝਾਂ ਵੀ ਹੁੰਦੀਆਂ ਆਪਣੇ ਕੋਲੇ, ਤੋਕੜਾਂ ਵੀ ਹੁੰਦੀਆਂ, ਤਾਜ਼ੀਆਂ ਵੀ ਹੁੰਦੀਆਂ। ਵੀ ਜਦੋਂ ਵੀ ਕਿਸੇ ਨੂੰ ਵੀਰ ਨੂੰ ਮੱਝ ਚਾਹੀਦੀ ਹੈ, ਸਾਡੇ ਕੋਲ ਹਮੇਸ਼ਾ ਹੀ ਤੀਹ ਪੈਂਤੀ ਪਸ਼ੂ ਤਾਂ ਤਾਜ਼ੇ ਜਮ੍ਹਾਂ ਹਰ ਵਕਤ ਹੀ ਤੁਹਾਨੂੰ ਹਾਜ਼ਰ ਹੀ ਮਿਲਣਗੇ। ਜਦੋਂ ਮਰਜ਼ੀ ਆ ਜਾਓ, ਚਾਲੀ ਪਸ਼ੂ ਹਾਜ਼ਰ ਹੀ ਹੋਣਗੇ ਹਰ ਵਕਤ। ਉਹ ਆਪਣੇ ਕੋਲੇ ਸਣੇ ਕੱਟੀ ਕੱਟੇ ਪਾ ਕੇ ਸਵਾ ਕੁ ਸੌ ਮੱਝ ਆਏਗੀ ਜੀ। ਆਪਣੇ ਕੋਲੇ ਆਪਦਾ ਹੀ ਸਾਹ ਬੁੱਲ ਆ ਜੀ, ਬਹੁਤ ਤਕੜਾ, ਦੋ ਦੰਦ ਚਾਰ ਦੰਦ ਹੋ ਗਿਆ ਜੀ ਹੁਣ। ਸੂਰਿਆ ਤੱਲੂ ਦਾ ਬੱਚਾ ਡਾਇਰੈਕਟ ਕ੍ਰੋਸਿੰਗ ਦਾ, ਤੇ ਉਹਦੀ ਮਾਂ ਥੱਲੇ ਹੈਗਾ ਬਾਈ ਤੇਈ ਕਿਲੋ ਦੁੱਧ। ਮੱਝ ਵੀ ਆਪਣੇ ਕੋਲੇ ਇਸ ਵਕਤ ਜੀ ਉਹ ਜਿਹਦਾ ਬੱਚਾ ਉਹ। ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਤਿਹੱਤਰ ਤੇਈ ਜ਼ੀਰੋ ਛੱਬੀ। ਇੱਕ ਨੰਬਰ ਹੋਰ ਨੋਟ ਕਰ ਲਓ ਜੀ, ਤਰਾਨਵੇਂ ਇੱਕ ਸੌ ਬਾਹਠ ਇਕਿਆਸੀ ਦੋ ਸੌ ਦਸ। ਉਹ ਆਪਣੇ ਤਰਾਨਵੇਂ ਇੱਕ ਸੌ ਬਾਹਠ ਇਕਿਆਸੀ ਦੋ ਸੌ ਦਸ ਆਪਣੇ ਅਜੇ ਜੀ ਦਾ ਨੰਬਰ ਹੈ ਜੀ, ਸੇਠ ਜੀ ਦਾ। ਇਹਨਾਂ ਨਾਲ ਮੇਰਾ ਪਾਰਟਨਰਸ਼ਿਪ ਦੇ ਵਿੱਚ ਕੰਮ ਹੈ ਜੀ ਸਾਰਾ। ਜੋ ਪੈਟਰੋਲ ਪੰਪ ਦੀ ਗੱਲ ਕਰ ਰਹੇ ਸੀ, ਉਹ ਅਜੇ ਕੁਮਾਰ ਜੀ ਦਾ ਪੰਪ ਹੈ ਜੀ ਇੱਥੇ। ਠੀਕ ਹੈ ਜੀ, ਅਸੀਂ ਰਲ ਕੇ ਫਾਰਮ ਕਰ ਰਹੇ ਹਾਂ ਇੱਥੇ ਸਾਰਾ ਕੁਝ ਜੀ, ਦੋਨੇ ਜਾਣੇ।
ਅੱਛਾ, ਜਿਹੜੀ ਇਹ ਵੀਡੀਓ ਵੀਰ ਭਰਾ ਜਿਵੇਂ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਅੰਮ੍ਰਿਤਸਰ ਦੇ ਮੇਰੇ ਵੀਰ, ਗੁਰਦਾਸਪੁਰ ਦੇ ਮੇਰੇ ਵੀਰ, ਲੁਧਿਆਣੇ ਵਾਲੇ, ਚੰਡੀਗੜ੍ਹ ਵਾਲੇ, ਜਿਹੜੇ ਵੀ ਸਾਡੇ ਸਾਡੀ ਵੀਡੀਓ ਵੇਖਦੇ ਆ, ਬਹੁਤ ਪਿਆਰ ਕਰਦੇ ਆ Gurlabh Singh Bathinda ਨੂੰ, ਉਹ ਮਾਧਿਅਮ ਰਾਹੀਂ ਅੱਜ ਅਸੀਂ ਇੱਕ ਨਵਾਂ ਡੇਅਰੀ ਫਾਰਮ ਵਿਖਾਇਆ ਤੁਹਾਨੂੰ ਸਰਦਾਰ ਲਾਭ ਸਿੰਘ ਦਾ ਬੱਲੂਆਣੇ ਰੋਡ ਤੇ, ਜਿਹੜਾ ਕਿ ਨਵੀਂ ਹਜੇ ਕਨੈਕਸ਼ਨ ਚੱਲ ਰਹੀ ਹੈਗੀ ਤੇ ਪਸ਼ੂ ਹੁਣ ਹਜੇ ਲੇਬਲ ਹੈਗੇ ਆ ਸਾਡੇ ਕੋਲੇ ਪੱਚੀ ਤੀਹ ਇਹਨਾਂ ਕੋਲੇ ਜਮਾਂ ਹਾਜ਼ਰ। ਅਗਰ ਕਿਸੇ ਨੇ ਲੈਣਾ ਹੋਵੇ ਪਸ਼ੂ ਚੰਗੇ ਦੁੱਧ ਵਾਲਾ ਬਾਹਰ ਵਾਸਤੇ ਵੀਰ ਨੇ, ਉਹ ਇਹਨਾਂ ਕੋਲੇ ਆ ਸਕਦਾ। ਪੂਰੀ ਵਿਵਸਥਾ ਹੈਗੀ ਰਹਿਣ ਦੀ, ਕਰਨ ਦੀ। ਬਾਹਰੋਂ ਜਿਹੜੇ ਆਉਣਗੇ ਵਿਜ਼ਿਟ ਕਰਨ ਵਾਸਤੇ ਬਾਹਰੋਂ ਵਪਾਰੀ, ਉਹ ਡਾਇਰੈਕਟ ਲਾਭ ਸਿੰਘ ਦਾ ਨੰਬਰ ਸਕਰੀਨ ਤੋਂ ਕਰਕੇ ਇਹਨਾਂ ਨਾਲ ਸਿੱਧਾ ਸੰਪਰਕ ਕਰ ਦੇਣਗੇ ਤੇ ਇਹ ਤੁਹਾਡੇ ਕੋਲੇ ਉੱਥੇ ਪਹੁੰਚ ਕਰ ਦੇਣਗੇ। ਜੰਗੀ ਪੱਧਰ ਦੇ ਉੱਤੇ ਪਸ਼ੂ ਇਹਨਾਂ ਨੇ ਬਾਹਰ ਤੱਕ ਪਹੁੰਚਾਉਣੇ ਆ। ਇਹ ਜਿਹੜਾ ਫਾਰਮ ਆ, ਇਹ ਫਾਰਮ ਭਾਈ ਇਕੱਲਾ ਲੋਕਲ ਨਹੀਂ ਰੱਖਿਆ, ਇਹ ਫਾਰਮ ਇਹਨਾਂ ਨੇ ਪੂਰਾ ਆਲ ਇੰਡੀਆ ਦੇ ਵਿੱਚ ਫੈਲਣ ਵਾਸਤੇ ਕੀਤਾ। ਅਗਰ ਜਿਵੇਂ ਤੁਸੀਂ ਮੰਡੀ ਤੋਂ ਬਾਹਰੋਂ ਵਪਾਰੀ ਆਉਂਦਾ ਲੈਣ ਵਾਸਤੇ, ਉਹ ਭਾਈ ਤੁਹਾਨੂੰ ਹੁਣ ਇੱਥੇ ਬਠਿੰਡਾ ਦੇ ਵਿੱਚ ਬੱਲੂਆਣੇ ਦੇ ਵਿੱਚ ਇੱਕ ਮੰਡੀ ਦੇ ਰੂਪ ਦੇ ਉੱਤੇ ਪਸ਼ੂ ਮਿਲਣਗੇ। ਤੁਸੀਂ ਜਿਹੜੀ ਤੁਹਾਡੀ ਚੁਆਇਸ ਹੋਊਗੀ ਉਹ ਵੀਰ ਨਾਲ ਰੇਟ ਕਰਕੇ ਉਹ ਪਸ਼ੂ ਤੁਸੀਂ ਖਰੀਦ ਸਕਦੇ ਹੋਗੇ। ਇਸ ਦੀ ਵਿਵਸਥਾ ਵੀ ਆਪਾਂ ਬਣਾਉਣੀ ਆਗੀ, ਉਹ ਹਜੇ ਥੋੜਾ ਟਾਈਮ ਲੱਗ ਜੂ, ਦੋ ਮਹੀਨੇ ਲੱਗ ਜਾਣਗੇ। ਅਗਰ ਛੋਟਾ ਪਸ਼ੂ ਲੈਣਾ ਹਜੇ ਤੁਸੀਂ ਕੋਈ ਇੱਕ ਦੋ ਪੰਜ ਮੱਝਾਂ ਲੈਣੀਆਂ, ਉਹ ਹਜੇ ਵੀ ਤੁਹਾਨੂੰ ਘਰ ਰੱਖੀਆਂ ਵੀਆਂ, ਉਹ ਹਜੇ ਵੀ ਦੇ ਸਕਦੇ ਆ। ਇਸ ਫੋਨ ਤੇ ਵੀਰ ਨਾਲ ਤੁਸੀਂ ਸੰਪਰਕ ਕਰਕੇ ਲੈ ਸਕਦੇ ਹੋ।
ਘਰ ਹੈ ਜੀ ਉਹ, ਘਰ ਜਾ ਕੇ ਤੁਹਾਨੂੰ ਦਿਖਾ ਦਿੰਦੇ ਸਾਰੇ ਮੱਝਾਂ, ਚਾਨਣ ਪਾ ਦਿੰਦੇ ਜੀ। ਠੀਕ।
ਹੁਣ ਆਪਾਂ ਜਿਵੇਂ ਕਿ ਇਸ ਟਾਈਮ ਖੜੇ ਆਂਗੇ, ਹੁਣ ਬਾਈ ਜੀ ਕੋਲੇ ਕੱਚਾ ਸਵਿਮਿੰਗ ਪੂਲ ਆ, ਉਹਦੇ ਵਿੱਚ ਤੁਹਾਨੂੰ ਆਹ ਮੱਝਾਂ ਦਿਖਾ ਦਿੰਨੇ ਆ। ਇਹਨਾਂ ਦੇ ਵਿੱਚ ਤਕਰੀਬਨ ਪੱਚੀ ਤੀਹ ਮੱਝਾਂ ਇਹੋ ਜਿਹੀਆਂ ਹੈਗੀਆਂ, ਮਤਲਬ ਜਿਹੜੀਆਂ ਤੋਕੜ ਗੱਭਣਾ ਗੱਭਣਾ ਗੱਭਣ ਚੈੱਕ ਕਰਾ ਕੇ ਦਿੱਤੀ ਜਾਊਗੀ। ਜਿਵੇਂ ਕਿ ਇਨਾਮੀ ਕੱਟੀਆਂ ਇਹਨਾਂ ਵਿੱਚ ਚੰਗੇ ਦੁੱਧ ਵਾਲੀਆਂ, ਇਹਨਾਂ ਤੋਂ ਸੋਲਾਂ ਪਲੱਸ ਵਾਲੀਆਂ ਭਾਈ ਮੱਝਾਂ ਜਿੰਨੀਆਂ, ਛੋਟੀ ਮੈਂਹ ਕੋਈ ਵੀ ਨਹੀਂ ਗੀ। ਜਿਨ੍ਹਾਂ ਦਾ ਰਿਕਾਰਡ ਆ ਕੰਪਿਊਟਰ ਦੇ ਉੱਤੇ ਚੜਿਆ ਵਾ, ਛੋਟੇ ਸਿੰਗ ਦੀ ਆ, ਤੁਹਾਨੂੰ ਝੋਟੀ ਮੈਂਹ ਮਿਲੂਗੀ ਤੋਕੜ। ਕਿਸੇ ਨੇ ਤੋਕੜ ਝੋਟੀ ਮੈਂਹ ਪਾਲਣੀ ਆ ਤਾਂ ਵੀਰ ਮੇਰੇ ਕੋਲੋਂ ਇਸ ਫਾਰਮ ਦੇ ਵਿੱਚੋਂ ਸਰਦਾਰ ਲਾਭ ਸਿੰਘ ਜੀ ਉਹਦੇ ਫਾਰਮ ਜਾ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਹੁਣ ਆਪਾਂ ਸਰਦਾਰ ਲਾਭ ਸਿੰਘ ਜੀ ਦੇ ਘਰੇ ਆਏ ਆ। ਪਹਿਲਾਂ ਆਪਾਂ ਤੁਹਾਨੂੰ ਫਾਰਮ ਇਹਨਾਂ ਦਾ ਬਣਦਾ ਦਿਖਾਤਾ। ਹੁਣ ਜਿੰਨੇ ਪਸ਼ੂ ਇਹਨਾਂ ਦੇ ਘਰੇ ਖੜੇ ਆ, ਜਿਹੜੇ ਜਿਹੜੇ ਆਪਾਂ ਸੇਲ ਕਰਨੇ ਆ ਉਹ ਆਪਾਂ ਵਿਖਾਉਨੇ ਆ। ਪਹਿਲਾਂ ਤਾਂ ਇੱਕ ਨੰਬਰ ਤੇ ਤੁਸੀਂ ਆ ਮੈਂਹ ਵੇਖੋ। ਵੀਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਮੱਝ ਤੀਜੇ ਸੂਏ ਸੂਈ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹਨੇ ਦੂਜੇ ਸੂਏ ਚੌਵੀ ਸਾਢੇ ਚੌਵੀ ਕਿਲੋ ਦੁੱਧ ਕੱਢਿਆ ਜੀ।
ਬਾਈ ਜੀ ਕਹਿੰਦੇ ਹੁਣ ਤੀਜੇ ਸੂਏ ਘਰੂ ਮੈਂਹ ਆ ਜੀ, ਇਹਨੇ ਚੌਵੀ ਕਿਲੋ ਦੀ ਮੈਂਹ ਦੀ ਗਰੰਟੀ ਦੇਣਗੇ ਸਰਦਾਰ ਲਾਭ ਸਿੰਘ ਜੀ। ਤੇ
ਅੱਜ ਅੱਜ ਤੜਕੇ ਸੂਈ ਸੀ ਦੋ ਵਜੇ, ਬੋਲਾ ਬਸ ਮਾੜਾ ਮੋਟਾ ਜਿਹਾ ਛੱਡਿਆ ਚੋ ਕੇ ਸਾਰੀ ਖਾਲੀ, ਤਕਰੀਬਨ ਖਾਲੀ ਵਾਂਗੂ ਮੈਂਹ ਸਾਰੀ ਜੀ।
ਠੀਕ ਹੈ ਜੀ।
ਹਾਂਜੀ ਹਾਂ, ਐਤਕੀ ਵੇਖੋ ਸੁੱਖ ਨਾਲ ਕਰਮ ਇਹ ਸਾਢੇ ਚਾਰ ਲੱਖ ਰੁਪਏ ਜੀ।
ਤੇ ਇਹਦੀ ਕੀਮਤ ਕੀ ਰਹੂਗੀ ਜੀ? ਜੋ ਇਹਦੀ ਪ੍ਰਾਈਸ ਦੀ ਗੱਲ ਆ ਜੀ, ਸਾਢੇ ਚਾਰ ਲੱਖ ਇਹਦੀ ਆਪਾਂ ਕੀਮਤ ਰੱਖੀ ਹੈਗੀ। ਜਿਹੜਾ ਆਪਣਾ ਵੀਡੀਓ ਬਹੁਤ ਹੈਵੀ weight, ਔਰ ਤੁਸੀਂ ਜੇ ਤੁਸੀਂ ਇਹ ਵੀ ਵੇਖੋਗੇ, ਲੰਬਾਈ ਵੇਖੋਗੇ ਤਾਂ ਬਰਾਬਰ ਮੋਢੇ ਦੇ ਬਰਾਬਰ, ਮਤਲਬ ਜਿੰਨੀ ਮੇਰੀ ਹਾਈਟ ਆ ਗਈ, ਛੇ ਫੁੱਟ ਮੇਰੀ ਹਾਈਟ ਆ, ਮੇਰੀ ਹਾਈਟ ਦੇ ਬਰਾਬਰ ਆਉਂਦੀ ਆ।
ਬਹੁਤ ਉੱਚੀ ਲੰਬੀ ਮੈਂਹ ਹੈ ਜੀ, ਲੰਬਾਈ ਵੀ ਗਿਣੋ ਜੀ
ਔਰ ਹੈਵੀ ਬਾਡੀ ਦੇ ਵਿੱਚ ਇਹ ਮੈਂਹ ਆ।
ਥਣ ਵੇਖੋ ਜੀ,
ਬੱਚਾ ਵਿਖਾ ਦੇ ਨਾਲ।
ਕੋਈ ਐ ਨਹੀਂ ਕਿਸੇ ਮੈਂ ਮੱਝ ਨੂੰ ਆਪਣੀ ਨੂੰ ਬਾਜ਼ਾਰ ਲੱਗਿਆ ਹੋਊਗਾ।
ਚਲੋ ਇੱਕ ਅੱਧੀ,
ਜੇ ਅੱਜ ਇਹ ਵੇਖੋ, ਜਿਵੇਂ ਕਿਸੇ ਨੇ ਘੱਟ ਭਾਲ ਕੇ ਲੈਣੀਆਂ ਜੀ, ਜਿਵੇਂ ਆਹ ਝੋਟੀ ਸਵਾ ਲੱਖ ਦੀ ਹੈ, ਬਾਰਾਂ ਕਿਲੋ ਦੁੱਧ ਹੁਣ ਹਾਜ਼ਰ ਹੈ ਜੀ, ਤੇਰਾਂ ਚੌਦਾਂ ਦਿਨਾਂ ਦੀ ਸੂਈ ਹੈ। ਠੀਕ ਹੈ ਜੀ।
ਹਾਂ ਦੱਸ ਦਿਓ ਨੇੜੇ ਕਰੋ।
ਆਹ ਮੱਝ ਹੈ ਇੱਕ ਲੱਖ ਵੀਹ ਹਜ਼ਾਰ ਦੀ, ਇਹ ਦੇ ਦਾਂਗੇ ਜੀ। ਇਹ ਥੱਲੇ ਵੀ ਬਾਰਾਂ ਕਿਲੋ ਦੁੱਧ ਹਾਜ਼ਰ ਹੈ ਜੀ।
ਇਹ ਇਹ ਬਾਰਾਂ ਕਿਲੋ ਦੁੱਧ ਹਾਜ਼ਰ ਆ ਜੀ, ਇਹ ਇੱਕ ਵੀਹ ਦੀ ਦੇ ਦਿਆਂਗੇ। ਉਹਦੇ ਥੱਲੇ ਬਾਰਾਂ ਕਿਲੋ ਦਾ ਹਾਜ਼ਰ ਆ, ਉਹ ਇੱਕ ਦਸ ਦੀ ਦੇ ਦਿਆਂਗੇ।
ਆਹ ਪਹਿਲਣ ਝੋਟੀ ਕੱਲ੍ਹ ਰਾਤ ਸੂਈ ਸੀਗੀ, ਅੱਜ ਸਾਰੀ ਖਾਲੀ ਹੈ ਜੀ।
ਇਹ ਪਹਿਲਣ ਝੋਟੀ ਆ ਜੀ।
ਦੋ ਦੰਦ ਆ ਜੀ ਮੂੰਹੋਂ, ਮੂੰਹ ਦੇ ਇਹਦੇ ਮਗਰ ਕੱਟਾ ਜੀ, ਕੱਲ੍ਹ ਸੂਈ ਹੈ, ਇਹ ਮਾੜੀ ਲੋਟ ਕਰਕੇ ਖਲੇ, ਸਾਰੀ ਖਾਲੀ ਹੈ ਜੀ ਬੋਲੇ ਤੋਂ ਬਿਲਕੁਲ ਜਮਾ। ਥਣ ਥੁਣ ਵੇਖ ਲਓ, ਬਹੁਤ ਜ਼ਿਆਦਾ ਚੰਗਾ, ਜਿੰਨਾ ਵੀ ਕਹਿ ਦਿਓ, ਸੀਲ ਠੰਡੀ ਬਹੁਤ ਜ਼ਿਆਦਾ ਹੈ। ਇਹ ਲੱਖ ਰੁਪਏ ਦੀ ਦੇ ਦਿਆਂਗੇ ਜੀ।
ਇਹਦਾ ਜਿਹੜਾ ਪ੍ਰਾਈਜ਼ ਹੈਗਾ ਇਹ ਇੱਕ ਲੱਖ ਰੁਪਈਆ ਹੁਣ ਹਾਜ਼ਰ ਆ ਜੀ। ਬੌਲੇ ਤੋਂ ਬਿਲਕੁਲ ਖਾਲੀ ਕਰੀ ਆ, ਥਣ ਪੂਰਾ ਗੁੱਲੇ ਵਾਲਾ, ਬਹੁਤ ਵਧੀਆ ਥਣ ਲੱਗਿਆ ਹੈਗਾ।
ਆ ਜਾਓ ਜੀ ਅੱਗੇ। ਆਹ ਮੱਝ ਨੂੰ ਅੱਜ ਤੀਜਾ ਦਿਨ ਆ ਜੀ ਸੂਈ ਨੂੰ, ਹੁਣ ਦਸ ਬਾਰਾਂ ਕਿਲੋ ਲਗਭਗ ਬੌਲੀ ਹਾਜ਼ਰ ਹੈ ਜੀ ਇਹਦੇ। ਪਰਸੋਂ ਸੂਈ ਜਮਾਂ ਖਾਲੀ ਹੈ, ਉੱਨੀ ਵੀਹ ਕਿਲੋ ਤੋਂ ਪਿਛਲੇ ਕਦੇ ਇਹਦੀ ਫੈਟ ਵੀ ਅੱਠ ਜ਼ੀਰੋ ਆਉਂਦੀ ਹੈ ਜੀ ਇਸ ਮੱਝ ਦੀ, ਤਾਜ਼ੀ ਤੋਂ ਹੀ ਜਾਂਦਾ ਸੀਗਾ ਜੀ।
ਇਹਦਾ ਲੇ ਇਹਦਾ ਲੇਵਾ ਦਿਖਾਓ ਮਾੜਾ ਜਿਹਾ।
ਹਾਂਜੀ, ਚਵਾਈ ਚੂਈ ਬਹੁਤ ਜ਼ਿਆਦਾ ਸੋਹਣੀ ਹੈ, ਮਗਰ ਇਹਦੇ ਕੱਟੀ ਹੈ ਜੀ।
ਇਹਨੇ ਵੀਰ ਜੀ ਪਿਛਲੇ ਸੂਆ ਕਿੰਨਾ ਦੁੱਧ ਦਿੱਤਾ?
ਇਹਨੇ ਉੱਨੀ ਤੋਂ ਵੀਹ ਲੀਟਰ ਦੁੱਧ ਹੈ ਜੀ ਪੂਰਾ।
ਉੱਨੀ ਤੋਂ ਵੀਹ ਲੀਟਰ ਦੁੱਧ ਇਹਨੇ ਦਿੱਤਾ ਜੀ ਇਸ ਟਾਈਮ। ਹੁਣ ਹਾਜ਼ਰ ਕਿੰਨਾ ਜੀ ਪ੍ਰਾਈਸ?
ਹੁਣ ਇਹਦੇ ਥੱਲੇ ਦਸ ਤੋਂ ਬਾਰਾਂ ਕਿਲੋ, ਪਰਸੋਂ ਸੂਈ ਥੱਲੇ ਬੋਲੀ ਹੈ ਜੀ,
ਪਰਸੋਂ ਸੂਈ ਥੱਲੋਂ ਦਸ ਤੋਂ ਬਾਰਾਂ ਕਿਲੋ ਇਹਦੇ ਥੱਲੇ ਬੌਲੀ ਹਾਜ਼ਰ ਆ ਜੀ।
ਬੋਲੀ ਹਾਜ਼ਰ ਹੈ, ਖਾਲੀ ਉਹਦੇ ਸਟਾਰਟਿੰਗ ਹੈ ਜੀ।
ਹੁਣ
ਆਮ ਝੋਟੀ ਥੱਲੇ ਆ ਦੂਜਾ ਸੂਆ ਝੋਟੀ ਹੈ ਜੀ। ਇਹ ਥੱਲੇ ਹੁਣ ਇਸ ਵਕਤ ਅਠਾਰਾਂ ਕਿਲੋ ਹਾਜ਼ਰ ਹੈ ਜੀ। ਮਈਆਂ ਸਾਰੀਆਂ ਚੋਈਆਂ ਹੋਈਆਂ ਜੀ, ਖਾਲੀ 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 ਹੋਣ ਦੇ ਟਾਈਮ ਤੇ ਬਣ ਰਹੀ ਹੈ ਵੀਡੀਓ, ਇਹ ਖਾਲੀ ਦੀ ਵੀਡੀਓ ਜੀ।
ਜਿਹੜੀ ਜਿਹੜੀ ਆਪਾਂ ਹੁਣ ਵੀਡੀਓ ਬਣਾ ਰਹੇ ਆ ਜੀ, ਤਕਰੀਬਨ ਤਕਰੀਬਨ ਪੌਣੇ ਗਿਆਰਾਂ ਦਾ ਟਾਈਮ ਆਗਾ। ਅਠਾਰਾਂ ਕਿਲੋ ਐਸ ਝੋਟੀ ਥੱਲੇ ਹੁਣ ਦੁੱਧ ਚਵਾਵਾਂ ਹੈ ਜੀ, ਅਠਾਰਾਂ ਕਿਲੋ ਬਿਲਕੁਲ ਹਾਜ਼ਰ, ਪੂਰਾ ਗੁੱਲੇ ਵਾਲਾ ਥਣ ਲੱਗਿਆ ਹੈਗਾ। ਇਹ ਜਿਹੜੀ ਥੱਲੇ ਹੁਣ ਇਸ ਟਾਈਮ ਵੀਹ ਦਿਨਾਂ ਦੀ ਸੂਈ ਵੀ ਹੈ ਜੀ, ਇਹਦੇ ਥੱਲੇ ਅਠਾਰਾਂ ਉੱਨੀ ਕਿਲੋ ਦੁੱਧ ਚਵਾਵਾਂ ਹਾਜ਼ਰ ਆ। ਕੋਈ ਵੀਰ ਭਾਈ ਤਿੰਨ ਚਵਾਈਆਂ ਕਰਕੇ ਵੀ ਲਿਜਾ ਸਕਦਾ ਗਰੰਟੀ ਦੇ ਉੱਤੇ।
ਹਾਂ, ਤਿੰਨ ਚਵਾਈਆਂ ਲੈ ਕੇ ਜਾ ਸਕਦਾ।
ਹੁਣ ਇਹ ਤੋਂ ਬਾਅਦ ਆਪਾਂ ਵਿਖਾਉਣੇ ਆ ਬਾਈ ਜੀ ਦਾ ਬੁੱਲ ਜਿਹੜਾ ਘਰੇ ਆਪਦਾ ਹੈਗਾ। ਆ ਵਿਖਾਓ ਬਈ,
ਚਾਪ ਚੌਗਾ ਜੀ, ਮੂੰਹ ਤੋਂ ਚਾਰ ਦੰਦ ਹੈ। ਆਹ ਲੈ ਵੇਖ ਭਰਾ,
ਕੋਈ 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 ਕੋਈ
ਥੱਲੇ ਵਿਖਾ।
ਇਧਰੋਂ ਪਿੱਛੋਂ ਵਿਖਾ, ਪਿੱਛੋਂ ਵਿਖਾਈ ਜਾਂਦੇ ਆ ਪਿੱਛੋਂ।
ਆ ਹੁਣ ਦਿਖਾ ਥੱਲੇ ਟੈਸਟੀਕਲ ਵੇਖੋ ਜੀ ਇਹਦੇ,
ਜਿਹੜੀ ਇਸ ਬੁੱਲ ਦੀ ਨਿਸ਼ਾਨੀ ਹੁੰਦੀ ਹੈ ਜੀ, ਇਹ ਹੁੰਦੀ ਹੈ ਬੈਕ ਤੋਂ। ਬੈਕ ਤੋਂ ਹੀ ਜਿਸ ਪਰਖਣ ਵਾਲਾ ਬੰਦਾ, ਬੈਕ ਤੋਂ ਹੀ ਨਿਸ਼ਾਨੀ ਦੇ ਉੱਤੋਂ ਇਹਦੀ ਨਸਲ ਨੇ ਤਿਆਰ ਹੋਣਾ ਹੈਗਾ। ਔਰ ਇਹਦਾ ਪੂਰਾ ਬਿਲਕੁਲ ਪਿੱਠ ਪੁੜਾ ਪੂਰਾ ਚੌੜਾ, ਸਟਰਕਚਰ ਪੂਰਾ ਚੌੜਾ, ਹੈਵੀ weight, ਬਿਲਕੁਲ ਠੰਡੇ ਸੀਲ ਸੁਭਾਅ ਦਾ, ਔਰ ਸਿੰਗ ਛੋਟਾ ਬਿਲਕੁਲ, ਜਿਹੜਾ ਆਪਾਂ ਕਹਿ ਦਈਏ ਵੀ ਜਿਹਦੇ ਵਿੱਚ ਰੁਪਈਆ ਟੱਪਦਾ ਉਹ ਸਿੰਗ ਆ ਵੀਰ ਮੇਰੇ।
ਚੱਕਵੇਂ ਪਿੱਛੇ ਦਾ ਜੀ।
ਉਹ ਜੇ ਡਾਇਰੈਕਟ ਕਿਸੇ ਨੇ ਕ੍ਰਾਸ ਕਰਾਉਣਾ ਹੋਵੇ ਤੇ ਇਹਦੀ ਗਿਆਰਾਂ ਸੌ ਰੁਪਈਆ ਫੀਸ ਆ।
ਤੇ ਗਿਆਰਾਂ ਸੌ ਰੁਪਇਆ ਫੀਸ ਹੈ ਇਸ ਇਸ ਬੁੱਲ ਦੀ ਜੀ। ਚਾਰ ਦੰਦ ਬੁੱਲ ਹੈ ਜੀ, ਵੀਹ ਕਿਲੋ ਦੀ ਮਾਂ ਦਾ ਰਿਕਾਰਡ ਹੈ ਜੀ, ਠੀਕ ਹੈ ਜੀ। ਤੇ ਗਿਆਰਾਂ ਸੌ ਰੁਪਏ ਦੀ ਉਹ ਹੈ ਜੀ ਫੀਸ ਹੈ ਜੀ ਮੱਝ ਡਾਇਰੈਕਟ ਕ੍ਰੋਸਿੰਗ ਦੇ ਜੀ। ਜਿਹੜਾ ਬੁੱਲ ਫਾਰਮ ਤੇ ਉਹਦੀ ਇਕੱਤੀ ਸੌ ਰੁਪਏ ਫੀਸ ਹੈ ਜੀ। ਉਹ ਸੂਰਜ ਤੱਲੂ ਦਾ ਬੱਚਾ ਜੀ।
ਕੋਈ ਗਾਈਆਂ ਚੋਂ ਜੀ ਗਾਂ ਗਾਂ
ਗਾਂ ਨਹੀਂ ਸੇਲ ਕਰਨੀ, ਗਾਂ ਕੱਚੀਆਂ। ਜੇ ਤੋਕੜ ਗੱਭਣਾ ਕਿਸੇ ਲੈਣੀਆਂ ਤਾਂ ਵੇਚ ਵੀ ਦੇ ਵੀ ਦੇਵਾਂਗੇ।
ਤੋਕੜ ਗੱਭਣ ਕਿੰਨੇ ਕਿੰਨੀ ਆ,
ਹਾਂ ਹਾਂ, ਕੋਈ ਪੰਜ ਮਹੀਨਿਆਂ ਦੀ ਗੱਭਣਾ, ਕੋਈ ਛੇ ਮਹੀਨਿਆਂ ਦੀ ਗੱਭਣਾ ਜੀ।
ਇਹਨਾਂ ਦੇ ਪ੍ਰਾਈਜ਼ ਕੀ ਰਹਿਣਗੇ ਜੀ?
ਇਹ ਸਾਰੀਆਂ ਸਵਾ ਲੱਖ ਰੁਪਏ ਦੀ ਰੇਂਜ 'ਚ ਹੈ ਜੀ। ਤਿੰਨੇ ਤਿੰਨ ਗਾਵਾਂ ਹੈ, ਤਿੰਨੇ ਇਕੱਠੀਆਂ ਦੇਵਾਂਗੇ ਜਿਹਨਾਂ ਦਿੱਤੀਆਂ
ਅੱਛਾ ਜੀ, ਜਿਸ ਵੀਰ ਭਰਾ ਨੇ ਇਹਨਾਂ ਦੁੱਧ ਦੀ ਦੁੱਧ ਦੀ ਲੈਣੀ,
ਪੂਰੇ ਚੰਗੀਆਂ। ਆ ਜਿਹੜੇ ਆਪਾਂ ਫਾਰਮ ਤੋਂ ਆਈਆਂ ਆਪਣੇ ਕੋਲੇ ਵੀਰੇ, ਆਪਣੇ ਯਾਰ ਦੋਸਤ ਕੋਲੇ ਸੀਗਾ, ਉਹਦੇ ਦੱਸਣ ਮੁਤਾਬਕ ਆਪਾਂ ਨਹੀਂ ਚੋਇਆ, ਠੀਕ ਹੈ ਜੀ।
ਹਾਂ ਹਾਂ,
ਉਹਨੇ ਇਸ ਬੈਟ ਦਾ ਦੱਸਿਆ ਚਾਲੀ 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 ਲੀਟਰ ਜੀ। ਜਿਹੜੀ ਉਹ ਪਹਿਲੇ ਪਾਸੇ ਖੜੀ ਉਹਦਾ ਪੰਜਾਹ ਲੀਟਰ, ਅਗਲੇ ਦੱਸਣ ਦੀ ਮੁਤਾਬਕ ਹੈ, ਨੰਬਰ ਦੇ ਦੂੰਗਾ, ਸਾਰਾ ਕੁਝ ਦੇ ਦੂੰਗਾ, ਐਡਰੈਸ ਦੇ ਦੂੰਗਾ, ਅਗਲੇ ਤੋਂ ਡਿਟੇਲ ਲੈ ਸਕਦੇ ਆ ਜਿਹੜੇ ਫਾਰਮ ਚੋਂ ਆਈਆਂ ਹੋਈਆਂ। ਆਪਾਂ ਨੂੰ ਗਾਂ ਵਫਾ ਨਹੀਂ ਕਰਦੀ, ਆਪਾਂ ਤਾਂ ਹੀ ਸੇਲ ਕਰ ਦਿੰਦੇ ਆ। ਇੱਕ ਗਾਂ ਆਪਣੀ ਐਕਸਪਾਇਰ ਹੋ ਗਈ। ਠੀਕ ਹੈ ਜੀ, ਆਪਾਂ ਮੱਝਾਂ ਨਹੀਂ ਕਰਾਂਗੇ।
ਅੱਛਾ, ਜਿਸ ਵੀਰ ਭਰਾ ਨੇ ਜਿਵੇਂ ਆਪਣੇ ਕੋਲੇ ਤਿੰਨ ਗਾਈਆਂ ਹੁਣ ਸੇਲ ਆ, ਜਿਨ੍ਹਾਂ ਦੇ ਵਿੱਚੋਂ ਪੈਂਤੀ ਤੋਂ ਲਾ ਕੇ ਪੰਜਾਹ ਪਲੱਸ ਵਾਲੇ ਦੁੱਧ ਦਾ ਰਿਕਾਰਡ ਹੈਗਾ, ਉਹ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਸਵਾ ਲੱਖ ਦੀ ਰੇਂਜ ਦੇ ਵਿੱਚ, ਕੋਈ ਪੰਜ ਮਹੀਨਿਆਂ ਛੇ ਮਹੀਨਿਆਂ ਦੀ, ਤੇ ਬਾਈ ਦੇ ਬਾਈ ਜੀ ਦਾ ਨੰਬਰ ਸਕਰੀਨ ਤੇ ਆਊਗਾ, ਉਹਦੇ ਨਾਲ ਸੰਪਰਕ ਕਰਕੇ ਲੈ ਸਕਦੇ ਹੋ।